ਪੰਜਾਬ ਭਰ ਦੇ ਵਿੱਚ ਗਵਰਨਰ ਸਾਹਿਬ ਵੱਲੋਂ ਜਿਹੜੀ ਨਸ਼ਾ ਵਿਰੁੱਧ ਯਾਤਰਾ ਜਿਹੜੀ ਆ ਚਲਾਈ ਜਾ ਰਹੀ ਆ ਤਾਂ ਜਿਸ ਦੇ ਵਿੱਚ ਕਿ ਅੱਜ ਆਖੀਰ ਵਾਲਾ ਦਿਨ ਕਹਿ ਸਕਦੇ ਆ ਤਾਂ ਅੱਜ ਗੁਰੂ ਨਗਰੀ ਦੇ ਜੋ ਸਚਕਨ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਰਸਤਾ ਜਾਂਦਾ ਤਾਂ ਉਸ ਰਸਤੇ ਦੇ ਉੱਤੇ ਅੱਜ ਇਹਨਾਂ ਵੱਲੋਂ ਜਿਹੜੀ ਪੈਦਲ ਮਾਰਚ ਕੀਤਾ ਜਾ ਰਿਹਾ ਤਾਂ ਨਸ਼ਾ ਦੇ ਵਿਰੁੱਧ ਜਿਹੜੀ ਹੈ ਯਾਤਰਾ ਜਿਹੜੀ ਉਹਨਾਂ ਵੱਲੋਂ ਕ निकाली ਜਾ ਰਹੀ ਆ ਤਾਂ ਉਹਦੀਆਂ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਨੇ ਤਾਂ ਹਾਲਾਂਕਿ ਕੱਲ ਵੀ ਜਿਹੜੀ ਗੁਰੂ ਨਗਰੀ ਦੇ ਵਿੱਚ ਇਹ ਜੋ ਯਾਤਰਾ ਕੱਢੀ ਗਈ ਸੀਗੀ ਪੈਦਲ ਮਾਰਚ ਕਹਿ ਸਕਦੇ ਆ ਕਿ ਕਿਉਂਕਿ ਨਸ਼ਾ ਜਿਹੜਾ ਕਾਫੀ ਜ਼ਿਆਦਾ ਪੈਰ ਜਿਹੜਿਆ ਪੰਜਾਬ ਦੇ ਵਿੱਚ ਫੈਲ ਚੁੱਕਿਆ ਤਾਂ ਉਸ ਨੂੰ ਰੋਕਣ ਵਾਸਤੇ ਜੋ ਸਰਕਾਰਾਂ ਵੱਲੋਂ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਭਗਤ ਸਿੰਘ ਮਾਨ ਹੁਣਾ ਦੇ ਆਰਡਰ ਮੁਤਾਬਕ ਜਿਹੜੀ ਕਾਰਵਾਈ ਜਿਹੜੀ ਲਗਾਤਾਰ ਜਿਹੜੀ ਕੀਤੀ ਜਾ ਰਹੀ ਆ ਤਾਂ ਉਸ ਦੇ ਨਾਲ ਨਾਲ ਇਹ ਜੋ ਤਸਵੀਰਾਂ ਸਾਂਝੀਆਂ ਕਰ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਅੱਜ ਫੇਰ ਤੋਂ ਜੋ ਸਵੇਰ ਵੇਲੇ ਤੋਂ ਲੈ ਕੇ ਹੁਣ ਇਹ ਜੋ ਲਗਾਤਾਰ ਅਪੀਲ ਕਰਦੇ ਹੋਏ ਉਹਨਾਂ ਦਾ ਪੂਰੀ ਯਾਤਰਾ ਗੁਰੂ ਨਗਰੀ ਦੇ ਵਿੱਚ ਕੀਤੀ ਜਾ ਰਹੀ ਹੈ ਤਾਂ ਇਹਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਗਵਰਨਰ ਪੰਜਾਬ ਇਹ ਲਗਾਤਾਰ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹ ਜੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਅੱਜ ਵਕ ਵਕ ਟੀਮਾਂ ਜਿਹੜੀਆਂ ਸਿਕਿਉਰਟੀ ਇਸੇ ਤੌਰ ਤੇ ਨਾਲ ਚੱਲ ਰਹੇ ਨੇ ਤੇ ਗੁਲਾਬ ਚੰਦ ਕਰਤਾਰੀਆ ਲਗਾਤਾਰ ਅੱਜ ਦੇ ਅਖੀਰ ਵਾਲੇ ਦਿਨ ਵੀ ਜੋਨਾਂ ਵੱਲੋਂ ਲਗਾਤਾਰ ਇਹ ਦੇਖ ਸਕਦੇ ਹੋ ਕਿ ਜਿਹੜੀ ਯਾਤਰਾ ਗੱਡੀ ਆ ਰਹੀ ਆ ਨਸ਼ੇ ਨੂੰ ਰੋਕਣ ਨੂੰ ਲੈ ਕੇ ਕੌਕੀ ਵਿਸ਼ੇਸ਼ ਤੌਰ ਤੇ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਨੂੰ ਰੋਕਣ ਨੂੰ ਲੈ ਕੇ ਨਾ ਵੱਲੋਂ ਇਹ ਜੋ ਪ੍ਰਯਾਸ ਕੀਤੇ ਜਾ ਰਹੇ ਨੇ ਤਾਂ ਉਹទੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੇ ਸਹਿਯੋਗੀ ਨੂੰ ਕੋਲੋਂ ਲਗਾਤਾਰ ਜਿਹੜੀਆਂ ਤਸਵੀਰਾਂ ਸੰਜੇ ਕਿਤੇ ਆ ਤਾਂ ਕੱਲ ਵੀ ਗੁਰੂ ਨਗਰੀ ਦੇ ਲੋਕਾਂ ਉਹਨਾਂ ਕਾਫੀ ਜ਼ਿਆਦਾ ਜਿਹੜਾ ਸਾਥ ਦਿੱਤਾ ਗਿਆ ਸੀਗਾ ਤਾਂ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਮੰਤਰੀ ਸਾਹਿਬਾਣ ਵੀ ਜੋ ਨਾਲ ਮੌਕੇ ਤੇ ਮੌਜੂਦ ਨੇ ਇੱਥੇ ਤਾਂ ਇਹ ਤਾਂ ਫੇਲਾ ਵਿਕਰਮ ਮਹਿੰਸ ਸਿੰਘ ਸਾਹਿਬ ਜਿਹੜੇ ਨੇ ਅੰਗਰੇਜ਼ ਸ਼ਹਿਰ ਦੇ ਉੱਤੇ ਨਾਲ ਕੱਲ ਦੀ ਤਰ੍ਹਾਂ ਅੱਜ ਵੀ ਨਾਲ ਹੈਗੇ ਨੇ ਤਾਂ ਪਰ ਕਹਿੰਦੇ ਸਰਫ ਕਹਿੰਦੇ ਸਾਉਂਡਿੰਗ ਕਰ ਦਿੱਤੇ ਇਹ ਤਾਂ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਇੰਨਾ ਜ਼ਿਆਦਾ ਜਿਹੜਾ ਐਡੇ ਵੱਡੇ ਪੱਧਰ ਤੇ ਪੰਜਾਬ ਚ ਪੈਰ ਪਸਾਰ ਤੱਕ ਉਸ ਨੂੰ ਰੋਕਣ ਵਾਸਤੇ ਐਨਕਾਉਂਟਰ ਵੀ ਕਿਤੇ ਜਾ ਰਹੇ ਨੇ ਉਹਨਾਂ ਦੀ ਜਿਹੜੇ ਤਸਕਰ ਨੇ ਉਹਨਾਂ ਦੀਆਂ ਪਰੌਂਪੀਆਂ ਵੀ ਕੋਣ ਕਰ ਗਈ ਇਹ ਜੋ ਉਹਨਾਂ ਦੇ ਵੱਡੀ ਕਾਰਵਾਈ ਪਹਿਲਾ ਪੰਜਾ ਮਾਰ ਕੇ ਵੱਡੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਤਾਂ ਉਸੇ ਇੱਕ ਤਰਫ ਐ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਮਾਰਚ ਜਿਹੜੇ ਆ ਲਗਾਤਾਰ ਘਟੇ ਜਾ ਰਿਹਾ ਹੈ ਤੇ ਪੰਜਾਬ ਦੇ ਗਵਰਨਰ ਜੋ ਕਹਿ ਸਕਦਾ ਗਵਰਨਰ ਸਹਿਯੋਗ ਵੱਲੋਂ ਜਿਹੜਾ ਵਿਸ਼ੇਸ਼ ਤੌਰ ਤੇ ਪੰਜਾਬ ਸਰਕਾਰ ਦੇ ਨਾਲ ਜਿਹੜਾ ਇਸ ਮਹੀਨੇ ਸਾਥ ਦਿੱਤਾ ਜਾ ਰਿਹਾ ਤਾਂ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਸਪਿਆ ਦੇ ਛੋਟੇ ਛੋਟੇ ਬੱਚੇ ਉਹ ਵੀ ਕਿੰਨੇ ਉਛਾਹ ਦੇ ਨਾਲ ਜੋ ਨਾਲ ਪ੍ਰੋਗਰਾਮ ਕਰਦੇ ਹੋਏ ਜੀ ਆਇਆਂ ਨੂੰ ਉਹਨਾਂ ਦਾ ਵੈਲਕਮ ਕਰਦੇ ਵਿਖਾਈ ਦੇ ਰਹੇ ਨੇ ਤਾਂ ਇਹ ਅਹਿਮ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾ ਲਗਾਤਾਰ ਇਹਨਾਂ ਤਸਵੀਰਾਂ ਜਿਹੜੀਆਂ ਸਾਂਝਾ ਕਰ ਰਹੇ ਆ ਕਿ ਫੋਰਸ ਵਾਲਾ ਜਿਹੜੀ ਵੱਡੀ ਜਿਹੜੀ ਦੇਖ ਸਕਦੇ ਹੋ ਕਿ ਇਕੱਠ ਜਿਹੜਾ ਉਹਨਾਂ ਸਿਕਿਉਰਟੀ ਪਰਪਰਸ ਤੇ ਵੇਖਿਆ ਜਾਵੇਗਾ ਕਿਤਾ ਗਿਆ ਕਿਉਂਕਿ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਸ਼ਰਾਰਤ ਦੇ ਅਸਰ ਕਿਸੇ ਵੀ ਤਰ੍ਹਾਂ ਦੀ ਸ਼ਰਾਰਤ ਨਾ ਕਰ ਸਕਿਆ ਤਾਂ ਉਸ ਨੂੰ ਧਿਆਨ ਚ ਰੱਖਦੇ ਹੋਏ ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਿਟੀ ਜਿਹੜੀ ਬਹੁਤ ਜ਼ਿਆਦਾ ਜਿਹੜੀ ਵਧਾਈ ਗਈ ਹੈ ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ ਕਿ ਛੋਟੇ-ਛੋਟੇ ਬੱਚਾ ਨੂੰ ਮਿਲਦੇ ਜਿਹੜੇ ਦਿਖਾਈ ਦੇ ਰਹੇ ਨੇ ਗਵਰਨਰ ਸਾਹਿਬਾਨ ਤਾਂ ਉਹਨਾਂ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਸਕੂਲ ਦੇ ਬੱਚਾ ਨੂੰ ਅੱਜ ਮਿਲਦੇ ਦਿਖਾਈ ਦੇ ਰਹੇ ਨੇ ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜੋ ਉਚਾਹਿਤ ਹੋਰ ਇਹਨੇ ਬੱਚੇ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਮਿਲਦੇ ਹੋਏ ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਗਮਾਨੀ ਟੀਵੀ ਦੇ ਉੱਤੇ ਤੜ ਨਾਲ ਇਹ ਅਹਿਮ ਤੇ ਖਾਸ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤਾਂ ਬੱਚਾ ਦੇ ਹੱਥਾਂ ਦੇ ਵਿੱਚ ਵੀ ਜਿਹੜੇ ਬੈਨਰ ਜਿਹੜੇ ਹੈਗੇ ਨੇ ਉਹ ਫੜੇ ਹੋਏ ਨੇ ਨਸ਼ਿਆ ਨੂੰ ਲੈ ਕੇ ਕਿਤਨੇ ਕਿਤੇ ਬੱਚਿਆਂ ਨੂੰ ਵੀ ਇਹ ਚੀਜ਼ ਦੇ ਬਾਰੇ ਸਿਖਾਇਆ ਜਾ ਰਿਹਾ ਕਿ ਐਸੋ ਜੜਾ ਜੜਮ ਕੋਣਾ ਤਾਂ ਪੰਜਾਬ ਚ ਦੂਰ ਭਜਾਉਣਾ ਇਹਨਾਂ ਨਸ਼ਿਆਂ ਨੂੰ ਤਾਂ ਉਸ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਅਹਿਮ ਪ੍ਰਯਾਸ ਜੋ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਗਵਰਨਰ ਸਾਹਿਬਾਨ ਵੱਲੋਂ ਲਗਾਤਾਰ ਅਜਾ ਅਖੀਰ ਵਾਲਾ ਦਿਨ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨਾਲ ਵੱਲੋਂ ਇਸ ਤਰ੍ਹਾਂ ਦੇ ਨਾਲ ਜੋ ਛੋਟੇ-ਛੋਟੇ ਬੱਚੇ ਆਪ ਲੋਕ ਤੁਸੀਂ ਵੇਖ ਸਕਦੇ ਹੋ ਕਿ ਜੋ ਰੈਲੀ ਕੀਤੀ ਜਾ ਰਹੀ ਹੈ ਤਾ ਬੱਚੇ ਦੇਖ ਸਕਦੇ ਹੋ ਵੱਖ-ਵੱਖ ਸਕੂਲਾਂ ਤੋਂ ਆਏ ਬੱਚਿਆਂ ਵੱਲੋਂ ਜਿਹੜਾ ਸੇ ਨੋਟੂ ਡਰੱਗਸ ਜਾਂ ਵੱਖ-ਵੱਖ ਬੈਨਰਸ ਬਣਵਾ ਕੇ ਜੋ ਇੱਥੇ ਲਗਾਏ ਗਏ ਨੇ ਖੜੇ ਗਏ ਨੇ ਮੁੱਠਾਂ ਦੇ ਵਿੱਚ ਤਾਂ ਇੱਕ ਆਪਸ ਕਰ ਰਹੇ ਨੇ ਕਿ ਜ਼ਰੂਰ ਆਣਾ ਨੇ ਸਮੇਂ 'ਚ ਸੁਨਹਿਰੀ ਪੁਹਿਖ ਹੋਵੇ ਪੰਜਾਬ ਦਾ ਸੁਨਹਿਰੀ ਪੁਹਿਖ ਹੋਵੇ ਨਸ਼ੇ ਜੜੇ ਆ ਬੰਦ ਹੋ ਜਾਣ ਨਸ਼ੇ ਨਾ ਆਉਣ ਤਾਂ ਇਹ ਖਾਸ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਨਾਲ ਜੋ ਗਵਰਨਰ ਸਾਹਿਬਾ ਨਾਲ ਮਿਲਦੇ ਦਿਖਾਈ ਦੇ ਰਹੇ ਨੇ ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝਾ ਕਰ ਰਹੇ ਆ ਕਿ ਲਗਾਤਾਰ ਜਿੱਥੇ ਕਿ ਮੁਲਾਕਾਤ ਉਹਨਾਂ ਨਾਲ ਹੋ ਰਹੀ ਹੈ ਉੱਥੇ ਤੁਸੀਂ ਵੇਖ ਸਕਦੇ ਹੋ ਸਿਕਿਉਰਟੀ ਦਾ ਜਿਹੜੇ ਪੁਖਤਾ ਪ੍ਰਬੰਧ ਕਰ ਲਿੱਤੇ ਜਾ ਰਹੇ ਤਾਂ ਉੱਥੇ ਸ਼ਰਾਤ ਦੇ ਅੰਤਰਾ ਦੇ ਉੱਤੇ ਵੀ ਜਿਹੜੀ ਆ ਨਿਗਰਾਨੀ ਜਿਹੜੀ ਲਗਾਤਾਰ ਰੱਖੀ ਜਾ ਰਹੀ ਆ ਤਾਂ ਇਹ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਉਹ ਸਾਂਝੀਆਂ ਕੀਤੀਆਂ ਜਾਣ ਤਾਂ ਇਹ ਤੁਸੀਂ ਵੇਖ ਸਕਦੇ ਹੋ ਇਹ ਅਹਮ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਸਕੂਲ ਦੇ ਸਟਾਫ ਨੂੰ ਵੀ ਜਿਹੜਾ ਲਗਾਤਾਰ ਉਹਨਾਂ ਵੱਲੋਂ ਮਿਲਿਆ ਜਾ ਰਿਹਾ ਤਾਂ ਇਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਗਮਨੀ ਟੀਵੀ ਤੋਂ ਤੁਸੀਂ ਦੇਖ ਸਕਦੇ ਹੋ ਕਿ ਦੋਹਲਾ ਸਾਹ ਵੱਲੋਂ ਲਗਾਤਾਰ ਜਿਹੜੀ ਹੈ ਮੀਟਿੰਗ ਜਿਹੜੀ ਲਗਾਤਾਰ ਕੀਤੀ ਜਾ ਰਹੀ ਹੈ ਤਾਂ ਉਹਦੀਆਂ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿਉਂਕਿ ਨਸ਼ਾ ਜਿਹੜਾ ਬਹੁਤ ਵੱਡੀ ਸਮੱਸਿਆ ਪੰਜਾਬ ਲਈ ਬਣ ਚੁੱਕਿਆ ਸੀਗਾ ਤਾਂ ਇਸ ਨਸ਼ੇ ਨੂੰ ਰੋਕਣ ਵਾਸਤੇ ਜਿਹੜੇ ਬਹੁਤ ਜ਼ਿਆਦਾ ਜਿਹੜੇ ਪ੍ਰਯਾਸ ਜਿਹੜੇ ਕੀਤੇ ਜਾ ਰਹੇ ਸੀਗੇ ਤਾਂ ਤੁਸੀਂ ਵੇਖ ਸਕਦੇ ਹੋ ਲਗਾਤਾਰ ਇਹ ਤਸਵੀਰਾਂ ਜੋ ਗੁਰਨਤ ਸਿੰਘ ਸਾਹਿਬਾਂ ਦੀ ਜਿਹੜੀ ਇਹ ਤਸਵੀਰ ਆ ਲਗਾਤਾਰ ਸਾਂਝੀ ਕਰ ਰਹੇ ਹਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹ ਹਨ ਤਸਵੀਰਾਂ ਸਾਂਝਿਆ ਕਰ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਕਿਸੇ ਵਿਅਕਤੀ ਦਾ ਜੋ ਗੁਲਾਬ ਚੰਦ ਕਟਾਰੀਆ ਜੀ ਜਿਹੜੇ ਨੇ ਉਹਨਾਂ ਵੱਲੋਂ ਲਗਾਤਾਰ ਸਾਡੇ ਦੇਖੋ ਇਹ ਜੋ ਰੈਲੀ ਦਾ ਸਮੋਤ ਪਾਜਾ ਦੇ ਹਨ ਜਿਹੜੀ ਗਲਟਾਂ ਉਹ ਜਿਹੜੀਆਂ ਜਣੀਆਂ ਖਾਸ ਤੇ ਅਹਿਮ ਤਸਵੀਰਾਂ ਜਿਹੜੀਆਂ ਸਾਂਝਿਆ ਕਰ ਰਹੇ ਹਾਂ ਤਾਂ ਜੀ ਤੱਕ ਗਵਰਨਰ ਸਾਹਿਬਾਨ ਵੱਲੋਂ ਇਸ ਦੇ ਵਿੱਚ ਜਿਹੜਾ ਲਗਾਤਾਰ ਗੁਰੂ ਨਗਰੀ ਦੇ ਵਿੱਚ ਅੱਜ ਦੂਜਾ ਦਿਨ ਆ ਜੋ ਲਗਾਤਾਰ ਉਹਨਾਂ ਵੱਲੋਂ ਇਸ ਮਾਤ ਦੇ ਸੰਬੰਧਨ ਕੀਤਾ ਜਾ ਰਹਾ ਤਾਂ ਉੱਥੇ ਹੀ ਜੋ ਸੁਨੀਲ ਜਾਖੜ ਨੇ ਉਹ ਵੀ ਨਾਲ ਮੌਜੂਦ ਹੈਗੇ ਨੇ ਤਾਂ ਤੇ ਤਸਵੀਰਾਂ ਲਗਾਤਾਰ ਜਿਹੜੀਆਂ ਸਾਧੀਆਂ ਕਦਮ ਹਨ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਮੰਤਰੀ ਸਾਹਿਬਾਂ ਨਾਲ ਇਸ ਦੇ ਵਿੱਚ ਵੀ ਅਹਿਮ ਰੋਲ ਜੜਾ ਨਿਭਾਇਆ ਜਾ ਰਿਹਾ ਤਾਂ ਉਸ ਦੀਆਂ ਜਿਹੜੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਆ ਤੁਸੀਂ ਦੇਖ ਸਕਦੇ ਹੋ ਲਗਾਤਾਰ ਇਹ ਜੋ ਗੁਰੂ ਨਗਰੀ ਦੇ ਵਿੱਚ ਨਸ਼ੇ ਨੂੰ ਰੋਕਣ ਵਾਸਤੇ ਅਹਿਮ ਰੋਲ ਸਰਕਾਰ ਜਿਹੜੀ ਇਹਦਾ ਕਰ ਰਹੀ ਆ ਤਾਂ ਉਸ ਨੂੰ ਲੈ ਕੇ ਵੱਖ-ਵੱਖ ਪ੍ਰਯਾਸ ਕਰਦੀ ਜਿਹੜੇ ਸਰਕਾਰ ਦਿਖਾਈ ਦੇ ਰਹੀ ਆ ਤਾਂ ਉਹਦੀ ਇੱਕ ਚਲਾਕ ਜਿਹੜੀ ਤੜ ਨਾਲ ਵੀ ਸਾਂਝੀ ਕਰ ਰਹੀ ਆ ਕਿਸ ਤਰ੍ਹਾਂ ਦੇ ਨਾਲ ਦਿੱਤੇ ਕਿ ਸਕੂਲ ਦੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਹਰ ਕੋਈ ਖੁਸ਼ ਆ ਕਿ ਨਸ਼ੇ ਨੂੰ ਰੋਕਣ ਵਾਸਤੇ ਪਹਿਲੀ ਵਾਰ ਹੋ ਰਿਹਾ ਕੀ ਇਸ ਤਰ੍ਹਾਂ ਦੇ ਨਾਲ ਜਯਦ ਨਸ਼ਾ ਵਿਰੁੱਧ ਜਿਹੜੀ ਯਾਤਰਾ ਜਿਹੜੀ ਕੀਤੀ ਜਾ ਸਕੀ ਹੈ ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕੀਤਾ ਨੇ ਤਾਂ ਸਾਡੇ ਨਾਲ ਸੁਨੀਲ ਜਾਖੜ ਜੀ ਇੱਥੇ ਮੌਜੂਦ ਨੇ ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿੰਨਾ ਉਤਸ਼ਾਹ ਜੋ ਗੁਰੂ ਨਗਰੀ ਦੇ ਲੋਕਾਂ ਦਾ ਹੈਗਾ ਹੈ ਤਾਂ ਜਿੱਥੇ ਕਿ ਨਸ਼ਾ ਵਿਰੁੱਧ ਯਾਤਰਾ ਜਿਹੜੀ ਚਲਾਈ ਜਾ ਰਹੀ ਹੈ ਉੱਥੇ ਹੀ ਸੁਨੀਲ ਜਾਖੜ ਵਿਸ਼ੇਸ਼ ਤੌਰ ਦੇ ਉੱਤੇ ਅੱਜ ਪਹੁੰਚੇ ਹੋਏ ਨੇ ਉਹਨਾਂ ਨਾਲ ਵੀ ਗੱਲ ਕਰਦੇ ਤਾਂ ਜਾਖੜ ਸਾਹਿਬ ਕਿਵੇਂ ਦੇਖਦੇ ਹੋ ਸਰਕਾਰ ਦੇ ਸਪ੍ਰਿਆਸ ਨੂੰ ਜੀ ਤਾਂ ਇਹ ਤੁਸੀਂ ਵੇਖ ਰਹੇ ਹੋ ਕਿ ਅੱਜ ਬੱਚਿਆਂ ਵੱਲੋਂ ਜਿਹੜਾ ਇੱਕ ਨਾਟਕ ਕੀਤਾ ਜਾਣਾ ਇੱਥੇ ਕਿ ਜਿਹੜਾ ਇੱਕ ਸਕ੍ਰਿਪਟ ਜਿਹੜੀ ਤਿਆਰ ਕੀਤੀ ਗਈ ਹੈ ਬੱਚਿਆਂ ਵੱਲੋਂ ਜਿਸ ਦੇ ਵਿੱਚ ਕਿ ਨਸ਼ਿਆਂ ਨੂੰ ਤਿਆਗਣ ਦੀ ਜਿਹੜੀ ਇੱਕ ਅਪੀਲ ਕੀਤੀ ਗਈ ਹੈ ਤਾਂ ਉਸ ਦੀ ਇੱਕ ਝਲਕ ਉਹ ਵੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਤਿਆਰੀ ਉਹਨਾਂ ਵੱਲੋਂ ਕੀਤੀ ਗਈ ਹੈ ਤਾਂ ਇਹ ਖਾਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤਾ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਵਿਕਰਮਜੀਤ ਸਿੰਘ ਸਾਹ ਨਹੀਂ ਉਹਨਾਂ ਦੇ ਨਾਲ ਸੁਨੀਲ ਜਾਖੜ ਤਾਂ ਉਹਨਾਂ ਦੇ ਨਾਲ ਗਵਰਨਰ ਸਾਹਿਬ ਜਿਹੜੇ ਇੱਥੇ ਮੌਜੂਦ ਹੈਗੇ ਨੇ ਤਾਂ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਇੱਕ ਸਕ੍ਰਿਪਟ ਜਿਹੜੀ ਤਿਆਰ ਕੀਤੀ ਗਈ ਹੈ ਇਹਨਾਂ ਬੱਚਿਆਂ ਵੱਲੋਂ ਉਹ ਇੱਥੇ ਜੋ ਗਵਰਨਰ ਸਾਹਿਬਾਨ ਨੂੰ ਦਿਖਾਈ ਜਾਣੀ ਹੈ ਤਾਂ ਉਹਦੀ ਤਸਵੀਰ ਵੀ ਜਿਹੜੀ ਤਰ੍ਹਾਂ ਨਾਲ ਸਾਂਝੀ ਕਰਦੇ ਤੁਸੀਂ ਵੇਖ ਸਕਦੇ ਹੋ ਕਿ ਸਿਕਿਉਰਟੀ ਵੱਲੋਂ ਕਿਸ ਤਰ੍ਹਾਂ ਦੇ ਨਾਲ ਪੁਖਤਾ ਪ੍ਰਬੰਧ ਜਿਹੜੇ ਇੱਥੇ ਕੀਤੇ ਗਏ ਨੇ ਤਾਂ ਅਸੀਂ ਇਹ ਜਿਹੜੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਪੂਕਤਾ ਤਿਆਰੀ ਜਿਹੜੀ ਕੀਤੀ ਗਈ ਹੈ ਇੱਥੇ ਤਾਂ ਲਗਾਤਾਰ ਜਿਹੜੀ ਉਹਨਾਂ ਵੱਲੋਂ ਸਿਕਿਉਰਿਟੀ ਨੂੰ ਮੁੱਖ ਰੱਖਦੇ ਹੋਏ ਤਾਂ ਉਸ ਦੀ ਜਿਹੜੀ ਇਹ ਚਲਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਤਾਂ ਉਸ ਦੀ ਜਿਹੜੀ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਜਗਮਨੀ ਪੇਜ ਉੱਤੇ ਮੈਂ ਆਪਣੇ ਸਹਿਯੋਗੀਆਂ ਨੂੰ ਕਹਾਂਗਾ ਕਿ ਲਗਾਤਾਰ ਜਿਹੜੀਆਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾਣ पूरी दुनियानर तो दे तो नाते में छुड़ारी तां व्यामा वाच जिमनी कढावा रंदी प्रिय देशिंग गमेजी मिसी हमते घनीने तमावा कुला शिवो हो सो सावद देनी तो आगे सब तो अलग मेरी बक्तो करने वाले भी साथ दे मारा राग हाँ रागे वैहा ਕਿੱਤਾ ਹਰੋਇਨ ਲੈ ਕੋਕੀ ਜਿਹੜਾ ਮੈਨੂੰ ਲੱਗ ਪਵੇ ਟੀਮ ਥੋੜੇ ਦਿਨ ਨਹੀਂ ਦਿੰਦਾ ਜੀ ਹਰ ਸਾਲ 1 ਲੱਖ ਤੋਂ ਵੱਧ ਲੋਕ ਮੇਰੀ ਵਰਤੋਂ ਦਿਨਾਰ ਕਰਦੇ ਨੇ ਲੱਗ ਗਿਆ ਨਾ ਬੱਤਾ ਕਈ ਤੇ ਕਹਾਣੇ ਬਣਾ ਦਸ ਕੋਲਾ ਮੇਰਾ ਨਾਮ ਤਾਂ ਮੈਨੂੰ ਲੋਕ ਬਜੀ ਦੇ ਨਾਲ ਘਰੋਂ ਇਸ ਗੱਲ ਤੋਂ ਅੰਚਾਨ ਕਿੰਨਾ ਮੈਂ ਪਰਬੰਸਾ ਜੂਜੀ ਦੇ ਸੇ ਟੰਗਾਂ ਦੀ ਜੇ ਤਾਂ ਇਹ ਸਕ੍ਰਿਪਟ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਨਸ਼ਿਆ ਦਾ ਰੋਲ ਜਿਹੜਾ ਬੱਚੇ ਨਿਭਾ ਰਹੇ ਨੇ ਤਾਂ ਇੱਕ ਸਿੱਖਿਆ ਦੇ ਰਹੇ ਨੇ ਕਿ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਤਾਂ ਉੱਥੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਵੀਆਪੀ ਦੇ ਵਿੱਚ ਗਵਰਨਾ ਸਾਹਿਬਾਨ ਉਹਨਾਂ ਦੇ ਨਾਲ ਸ੍ਰੀ ਜਗਖੜ ਮਿਕਰਜੀ ਸਿੰਘ ਖਾਨੀ ਤੇ ਹੋਰ ਜਿਹੜੇ ਪਤਰੀ ਸਾਹਿਬਾਨ ਜਿਹੜੇ ਨਾਲ ਇੱਥੇ ਮੌਕੇ ਦੇ ਉੱਤੇ ਮੌਜੂਦ ਹੈਗੇ ਨੇ ਤਾਂ ਉੱਥੇ ਇੱਕ ਬੱਚਿਆਂ ਨੂੰ ਦੇਖ ਸਕਦੇ ਕਿੰਨੀ ਸੋਹਣੀ ਸਕ੍ਰਿਪਟ ਜਿਹੜੀ ਤਿਆਰ ਕੀਤੀ ਗਈ ਹੈ ਤਾਂ ਉਹਦੀ ਤੜਣਾ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਆ ਆਹ ਬੀਚਰ ਇਹ ਇੱਕ ਸਕ੍ਰਿਪਟ ਜਿਹੜੀ ਬੱਚਾ ਉਹਨਾਂ ਤਿਆਰ ਕੀਤੀ ਗਈ ਸੀ ਤਾਂ ਨਸ਼ਾ ਮਕਾਨ ਨੂੰ ਲੈ ਕੇ ਇੱਕ ਬੜੀ ਸੋਹਣੀ ਸਕ੍ਰਿਪਟ ਜਿਹੜੀ ਬੱਚਿਆਂ ਕੋਲੋਂ ਤਿਆਰ ਕਰਾ ਕੇ ਜੋ ਉਹਨਾਂ ਨੂੰ ਗਵਰਨਰ ਸਾਹਿਬਾਨ ਨੂੰ ਦਿਖਾਈ ਗਈ ਆ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਗਵਰਨਰ ਸਾਹਿਬਾਨ ਨੇ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਆ ਤੁਸੀਂ ਦੇਖ ਸਕਦੇ ਹੋ ਜੋ ਗਵਰਨਰ ਸਾਹਿਬਾਨ ਨੇ ਉਹਨਾਂ ਵੱਲੋਂ ਅੱਜ ਲਾਸਟ ਅਖੀਰ ਵਾਲੇ ਦਿਨ ਜਿਹੜਾ ਇਹ ਰੈਲੀ ਨੂੰ ਜਿਹੜਾ ਸੰਮਨਨ ਕੀਤਾ ਜਾਣਾ ਹੈ ਤਾਂ ਉਸ ਦੀ ਜਿਹੜੀਆਂ ਅਹਿਮ ਤੇ ਖਾਸ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੇਰੇ ਖੈਰ ਕੀ ਕਰਨੇ ਪਾਉਂਦਾ ਆਪਾਂ ਪੰਜਾਬ ਦੇ ਸਾਡੇ ਪਾਰੇ ਹੋ ਗਏ ਤਾਂ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹੈਰੀਟੇਜ ਸਟ੍ਰੀਟ ਦੇ ਉੱਤੇ ਜਿੰਨੇ ਵੀ ਜੇ ਕਹ ਲਈ ਤਾਂ ਬਹੁਤ ਲੱਗੇ ਨੇ ਤਾਂ ਉਹਨਾਂ ਨੂੰ ਜਿਹੜਾ ਇੱਕ ਸਨਮਾਨ ਪੇਟ ਇੱਥੇ ਕੀਤਾ ਜਾ ਰਿਹਾ ਜਿਹੜੇ ਗਵਰਨਰ ਸਾਹਿਬਾਨ ਹੈਗੇ ਨੇ ਉਹਨਾਂ ਨੂੰ ਤਾਂ ਉਸ ਦੀਆਂ ਵਿਸ਼ੇਸ਼ ਤਸਵੀਰਾਂ ਜਿਹੜੀਆਂ ਤੜਫਾਲ ਸਾਂਝੀਆਂ ਕਰ ਰਹੇ ਹਾਂ ਜਗਬਾਨੀ ਟੀਵੀ ਦੇ ਤੋਂ ਤੁਸੀਂ ਵੇਖ ਸਕਦੇ ਹੋ ਉੱਥੇ ਹੀ ਇਹ ਵੀ ਇੱਕ ਤਸਵੀਰ ਨੂੰ ਸਾਂਝੀ ਕਰਾਂਗੇ ਕਿ ਜਿਹੜੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਜਿਹੜੇ ਲਗਾਤਾਰ ਕੀਤੇ ਗਏ ਨੇ ਤਾਂ ਉਹ ਜਿਹੜੀਆਂ ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਤੜ ਨਾਲ ਇਹ ਜੋ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਆ ਕਿ ਗਵਰਨਰ ਸਾਹਿਬ ਦੇ ਨਾਲ ਜੋ ਸੁਨੀਲ ਜਾਖੜ ਨੇ ਜਾਂ ਵਿਕਰਮਜੀਤ ਸਿੰਘ ਸਾਨੀ ਤਾਂ ਸਾਰੇ ਜੋ ਇੱਥੇ ਮੌਜੂਦ ਹੈਗੇ ਨੇ ਤਾਂ ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਤਸਵੀਰਾਂ ਲਗਾਤਾਰ ਜਗਬਾਨੀ ਟੀਵੀ ਦੇ ਉੱਤੇ ਤੜ ਨਾਲ ਸਾਂਝੀਆਂ ਕਰ ਰਹੇ ਆ ਚਲਦੇ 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 ਚਲੋ ਜੀ ਯਾਰ ਆ ਛੋਟਾ ਨਹੀਂ ਕਰਤਾ ਇਹਨਾਂ ਅਜਾ ਸਤਿ ਸ਼੍ਰੀ ਅਕਾਲ ਜੀ ਪੋਸ਼ਾ ਦਾ ਜਰਗਾ ਪੋਸ਼ਾ ਦਾ ਖੋਹਣਾ ਦੇ ਜੀ ਸੰਤ ਜੀ ਸਾਂਝਾ ਕਰੇ ਤੇ ਜਾਖੜ ਸਾਹਿਬ ਜੀ ਤੁਸੀਂ ਇੱਥੇ ਮੌਜੂਦ ਹੋ ਕਿਵੇਂ ਵੇਖਦੇ ਹੋ ਅੱਜ ਦੇ ਨਸ਼ਾ ਗੋਦ ਆ ਇੱਕ ਭਾਵਨਾ ਹੈ ਗਵਰਨਰ ਸਾਹਿਬ ਦੀ ਉਹਨਾਂ ਨੂੰ ਵਾਹਿਗੁਰੂ ਦਾ ਮੇਰ ਹੋਈ ਹੈ ਵੀ ਪੰਜਾਬ ਦੀ ਸੇਵਾ ਦਾ ਮੌਕਾ ਮਿਲਿਆ ਤੇ ਉਸ ਭਾਵਨਾ ਨੂੰ ਲੈ ਕੇ ਉਹ ਤਾਂ ਸੜਕਾਂ ਦੇ ਨਿਕਲ ਗਏ ਗਵਰਨਰ ਸਾਹਿਬ ਨੇ ਵੋਟਾਂ ਨਹੀਂ ਲੈਣੀਆਂ ਨਾ ਕੋ ਇਹਨਾਂ ਦੀ ਗੱਦੀ ਹੋ ਸਕਦਾ ਵੀ ਉਹ ਉਹਨਾਂ ਨੇ ਵੋਟਾਂ ਲੋਕਾਂ 'ਚ ਗਏ ਕਿ ਨਹੀਂ ਗਏ ਇੱਕ ਭਾਵਨਾ ਨਾਲ ਮੈਨੂੰ ਜੇ ਮੌਕਾ ਮਿਲਿਆ ਤਾਂ ਮੈਂ ਜਾ ਕੇ ਪੰਜਾਬ ਦਾ ਪੁਰੇ ਪੰਜਾਬ ਦੇ ਬੱਚਿਆਂ ਦਾ ਪੁਰੇ ਵਾਸਤੇ ਕੁਝ ਕਰ ਦਿਆ ਇਹਨਾਂ ਨੂੰ ਦੇਖਾ ਦੇਖਿਓ ਸਰਕਾਰ ਵੀ ਪੱਜ ਲਈ ਸਰਕਾਰ ਤੋਂ ਕੋ ਪੁੱਛਣ ਵਾਲੇ ਵੀ ਸਰਕਾਰ ਪਦਿਆਤਰਾ ਕਰਨ ਵਾਸਤੇ ਇੱਕ ਥੰਨ ਬਣਾਇਆ ਗਿਆ ਆ ਕੰਮ ਤਾਂ ਹੋਰ ਕੋ ਕਰ ਲੂਗਾ ਤੁਸੀਂ ਸਰਕਾਰ ਸਰਕਾਰ ਚ ਲਾਓ ਇਹਨਾਂ ਨੂੰ ਨਕੇਲ ਪਾਓ ਜਿਹੜੇ ਲੋਕ ਐ ਜਿਹੜੇ ਵੇਚ ਰਹੇ ਐ ਜਿਹੜੇ ਪੱਜੇ ਫਿਰਦੇ ਐ ਜੇਲਾਂ ਚ ਨਸ਼ਾ ਬਿਕਰੇ ਆ ਉਹਦੇ ਤਾਂ ਨਕੇਲ ਪਾ ਲੋ ਡਰੋਨ ਨਹੀਂ ਤੁਹਾਡੇ ਤਾਂ ਸਿੱਟੇ ਜਾਂਦੇ ਤੇ ਉਹਨਾਂ ਤੋਂ ਜਿਹੜੇ ਮਾਫੀਆ ਜੇਲਾਂ ਚ ਬੈਠਾ ਉਹਨੂੰ ਤਾਂ ਨਕੇਲ ਪਾ ਲੋ ਉਹ ਤਾਂ ਉੱਥੇ ਵੀਡੀਓਗ੍ਰਾਫੀ ਹੋ ਰਹੀ ਐ ਦੇਖੋ ਨਾ ਤਾਂ ਕੈਪੇਬਿਲਿਟੀ ਐ ਸਭ ਤੇ ਕੈਪੇਬਿਲਿਟੀ ਬੰਦੇ ਚ ਆ ਜਾਂਦੀ ਐ ਸਿਆਣੇ ਬੰਦੇ ਚਾਰ ਰੱਖ ਲੈਂਦਾ ਮੈਂ ਕਹਿੰਦਾ ਨੀਅਤ ਹੀ ਐ ਨਹੀਂ ਇਹਨਾਂ ਦੀ ਨੀਤ ਵੀ ਖੋਟੀ ਐ ਜਿਹੜੇ ਲੀਡਰ ਇੱਥੇ ਲਾਏ ਇਨਚਾਰਜ ਦਿੱਲੀੋਂ ਲਿਆ ਕੇ ਕੋਈ ਮੁੱਖ ਮੰਤਰੀ ਕੋਈ ਡਿਪਟੀ ਚੀਫ ਮਿਨਿਸਟਰ ਤੇ ਕੋਈ ਮੰਤਰੀ ਸਾਹਿਬਾਨ ਸਾਰੇ ਦੇ ਸਾਰੇ ਡੇਡਡ ਸਾਲ ਜੇਲ੍ਹ 'ਚ ਅਮਰੀਕਾ ਲਾ ਕੇ ਨਸ਼ੇ ਦੇ ਤੇ ਕਰਪਸ਼ਨ ਦੇ ਮੁੱਦੇ ਤੇ ਤੇ ਸੋਚ ਕੋ ਘਾਰੇ ਪੰਜਾਬ ਦੇ ਲੋਕਾਂ ਨੂੰ ਤੇ ਨਾਲ ਮੁੱਖ ਮੰਤਰੀ ਸਾਹਿਬ ਵੀ ਖੜੇ ਸੀ ਮਨ ਨੂੰ ਸਮਝ ਨਹੀਂ ਆਈ ਵੀ ਕਿਹੜੇ ਜਿਗਰੇ ਨਾਲ ਭਗਵੰਤ ਮਾਨ ਜੀ ਸਟੇਜ 'ਤੇ ਚੜਕੇ ਸੋਚ ਕਰੇ ਨਸ਼ੇ ਦੇ ਖਿਲਾਫ ਸਭ ਸੋ ਤਾਂ ਪਹਿਲਾਂ ਵੀ ਚੱਕੀ ਸੀ ਇਹਨਾਂ ਨੇ ਮੇਰੇ ਖਿਆਲ ਚ ਤਾਂ ਪਗਉ ਮਾਣੀ ਯੂਨੀਸਟੇਜ ਤੇ ਚੜਨਾ ਹੀ ਚਾਹੀਦਾ ਸੀ ਗਾਈ ਮਾੜੀ ਹੋਟੀ ਕਿਤੇ ਹਨੱਕ ਹੁੰਦੀ ਸਰ ਜਿਹਨੂੰ ਜਾਗਰਤ ਦਾ ਪੁਣਾ ਵਾਲੋ ਕਹਿ ਜਾ ਰਿਹਾ ਕਿ ਲਗਾਤਾਰ ਜਿਹੜੇ ਬਲਾਸਟ ਵੀ ਹੋ ਰਿਹਾ ਜਾਂ ਫਿਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਵੀ ਟਾਇੇ ਜਾ ਰਹੇ ਨੇ ਉਹਨੂੰ ਤੁਸੀਂ ਕਿਵੇਂ ਵੇਖਦੇ ਦੇਖੋ ਜਿਹੜੇ ਘਰ ਠਾਏ ਜਾ ਰਹੇ ਮੈਂ ਇੱਕ ਮਿੰਟ ਨਾਲ ਕਰਦਾ ਜੀ ਇੱਕ ਮਿੰਟ ਜਵਾਬ ਦੇ ਦਿਆਂ ਜਿਹੜੇ ਘਰ ਠਾਏ ਜਾ ਰਹੇ ਤੁਸੀਂ ਕੋ ਕੋਠੀ ਡਿਗਦੀ ਦੇਖੀਗੇ ਕੋਠੇ ਡਿੱਗਦੇ ਦੇਖੇ ਆ ਖੋਖੇ ਡਿੱਗਦੇ ਦੇਖੇ ਆ ਤੇ ਜਦੋਂ ਖਬਰਾਂ ਲੱਗਦੀਆਂ 50 ਕਰੋੜ ਦੀ ਹੀਰੋਇਨ ਫੜੀ ਗਈ 200 ਕਰੋੜ ਦੀ ਹੀਰੋਇਨ ਫੜ ਗਈ 200 ਕਰੋੜ ਦਾ ਵਪਾਰ ਕਰਨ ਵਾਲਾ ਕੋਠਿਆਂ 'ਚ ਰੁਕਾ ਕਿਸਾ ਆਖਾ ਗੁੰਜੀ ਜਾਂਦੇ ਡਰਾਮੇ ਕਰੀ ਜਾਂਦੇ ਫੋਟੋ ਲੁਵਾਈ ਜਾਂਦੇ ਇਹ ਫੋਟੋ ਦਾ ਕੰਮ ਹੈ ਇਹਨਾਂ ਦੇ ਪੱਲੇ ਮੈਂ ਸਮਝਦਾ ਵੀ ਜਿਹੜੇ ਕੰਮ ਕਰਨ ਵਾਲੇ ਸੀ ਵਕੀਲ ਤੱਕੜਾ ਖੜਾ ਕਰਕੇ ਕਹਿੰਦੇ ਉਹ ਰਿਪੋਰਟ ਜਿਹੜੀ ਨਸ਼ਿਆਂ ਦੇ ਖਿਲਾਫ ਡੀਜੀਪੀ ਉਹ ਚਟਪਾਦੀ ਹੈ ਕਿੱਥੇ ਤੁਰੀ ਫਿਰਦੀ ਉਹਦਾ ਕੀ ਫਾਲੋਅ ਅਪ ਕੀਤਾ ਐ ਐਸਐਸਪੀ ਰਾਜਦੀਪ ਕਿੱਥੇ ਐ ਉਹ ਇੰਸਪੈਕਟਰ ਇੰਦਰਜੀਤ ਕਿੱਥੇ ਐ ਆ ਜਿਹੜੀ ਹੁਣ ਪਕੜੀ ਗਈ ਹੈ ਕਿ ਮਹਿਲਾ ਮਹਿਲਾ ਨੂੰ ਛੱਡੋ ਤਾਂ ਕਾਂਸਟੇਬਲ ਹੈ ਉਹਦੀ ਸ਼ੈ ਕੀ ਦੀ ਹੈ ਉਹਦਾ ਪਤਾ ਕਰੋ ਜਵਾਬ ਦਿਓ ਵੀ ਨਹੀਂ ਜੀ ਕੋਈ ਇਨਵੋਲਡ ਨਹੀਂ ਉਹ ਵੀ ਨਹੀਂ ਕਹਿੰਦੇ ਤਾਂ ਐ ਐਮਐਲਏ ਇੱਕ ਪਕੜੀ ਗਈ ਸੀ ਅਫਰੋਜ਼ਪੁਰ ਰੂਰਲ ਵਾਲੀ ਸਰ ਸਾਹਮਣੇ ਦੇਖ ਸਰ ਉਹ ਉਹ ਜਿਹੜੇ ਹੈ ਉਹ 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 ਉਹਨਾਂ ਦੇ ਘਰ ਤਾਂ ਨਹੀਂ ਟਾਇਏ ਉਹਦਾ ਮੇਰੇ ਖਿਆਲ ਸਾਰਾ ਪੱਬਰ ਟੱਬਰ ਉਹਦੇ ਦੇ ਲੈਂਡ ਕਰੂਜ਼ਰ ਚ ਜਾਂ ਡਿਫੈਂਡਰ ਤਾਂ ਜੇ ਨਹੀਂ ਆਈ ਡਿਫੈਂਡਰ ਲੈਣ ਵਾਸਤੇ ਤੇ ਥੋੜਾ ਟਾਈਮ ਲੱਗੂਗਾ ਪਰ ਉਹ ਲੈਂਡ ਕਰੂਜ਼ਰ ਤੇ ਜਰੂਰ ਆਗੇ ਉਹਨਾਂ ਦੇ ਉਹਨਾਂ ਦੀਆਂ ਗੱਡੀਆਂ ਨਹੀਂ ਫੜੀਆਂ ਬਲਾਸਟ ਬੜੇ ਹੋ ਰਹੇ ਚਲ ਬਲਾਸਟ ਹੋਣਗੇ ਸਰ ਜੀ ਬਲਾਸਟ ਕਿਉਂਕਿ ਪਹਿਲੀ ਗਲਤੀ ਹੈ ਵਾਗਰੂ ਤੇ ਮੇਰੇ ਅਵੀ ਉਸ ਬਲਾਸਟ ਨਾਲ ਕੋਈ ਨੁਕਸਾਨ ਨਹੀਂ ਸਮਝੀ ਤਿੰਨ ਫੋਟਾ ਸਰ ਆਹ ਫੋਟਾ ਅੰਦਾਜ਼ਾ ਕਰਾਓ ਅਪਰ ਪਲਾਨੇਸ਼ਨ ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਿ ਜਿੱਥੇ ਕਿ ਅੱਜ ਗਵਰਨਰ ਸਾਹਿਬਾਨ ਤੇ ਉਹਨਾਂ ਦੇ ਨਾਲ ਸੁਨੀਲ ਜਾਕਰ ਜਿਹੜੇ ਵਿਸ਼ੇਸ਼ ਤੌਰ ਦੇ ਉੱਤੇ ਜੋ ਇਸ ਰੈਲੀ ਦੇ ਵਿੱਚ ਇਸ ਯਾਤਰਾ ਦੇ ਵਿੱਚ ਮੌਜੂਦ ਸਨ ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝੇ ਕੀਤੇ ਆਣੇ ਤਾਂ ਭੰਡਾਰੀ ਪੁਲ ਤੋਂ ਲੈ ਕੇ ਜੱਲੜੇ ਬਾਗ ਤੱਕ ਅੱਜ ਜਿਹੜੀ ਇਹ ਲਾਸਟ ਅਖੀਰੀ ਯਾਤਰਾ ਜਿਹੜੀ ਆ ਪੰਜਾਬ 'ਚ ਜਿਹੜੀ ਚੱਲ ਰਹੀ ਸੀਗੀ ਤਾਂ ਉਹ ਕੀਤੀ ਜਾਣੀ ਆ ਤਾਂ ਸੁਨੀਲ ਜਾਖੜ ਉਹਨਾਂ ਦਾ ਵੀ ਵੱਡਾ ਬਿਆਨ ਜਿਹੜਾ ਇਸ ਦੇ ਵਿੱਚ ਸੁਣਨੇ ਆਇਆ ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਐਕਸਸ ਨੇ ਜਗਮਣੀ ਟੀਵੀ ਸ਼੍ਰੀਮੁਖ ਸਾਈ